ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਬਹੁਤ ਵਧੀਆ ਸੂਟ ਰਹਿਣਗੇ, ਟੈਬੀ ਦੇ ਵਿੱਚ ਰਹਿਣਗੇ। ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਜੀ ਤੁਹਾਨੂੰ, ਤੇ ਬਾਕੀ ਜੋ ਵੀ ਤੁਹਾਡੀ ਚੋਇਸ ਹੋਈ, ਜਿਵੇਂ ਦਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਪੰਜ ਕਲਰ ਸੀਗੇ, ਤੇ ਬਾਕੀ ਤੁਸੀਂ ਮੈਨੂੰ ਮੈਸੇਜ WhatsApp ਤੇ ਤੁਸੀਂ ਮੈਸੇਜ ਕਰ ਦਿਓ ਵੀ ਦੂਜੇ ਕਲਰਾਂ ਦੀ ਆਪਾਂ ਤੁਹਾਨੂੰ ਪਿਕ ਸੈਂਡ ਕਰ ਦਾਂਗੇ ਜਿਹੜੇ ਵੀ ਹੋਏ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਤੇ ਆਪਣਾ ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਤੇ ਆਪਾਂ ਸ਼ਾਮ ਨੂੰ ਬਲੌਗ ਪਾਉਂਦੇ ਹੁੰਦੇ ਹਾਂ ਜੀ, ਤੇ ਸਵੇਰੇ ਉੱਤੇ ਸੂਟਾਂ ਦੀ ਵੀਡੀਓ ਹੁੰਦੀ ਹੈ। ਇਹ ਵੀਡੀਓ ਬਣ ਰਹੀ ਹੈ ਜੀ RK boutique ਲਈ। ਪਲੀਜ਼ ਇਹ ਚੈਨਲ ਨੂੰ ਤੁਸੀਂ ਖਿੱਚ ਕੇ ਰੱਖੋ ਜੀ, ਜਲਦੀ ਜਲਦੀ ਚਲਾਓ, ਫਿਰ ਮੈਂ ਉਹਦੇ ਉੱਪਰ ਇੱਕ ਬਲੌਗ ਬਣਾ ਦਿਆ ਕਰੂੰਗੀ ਜੀ, ਇੱਕ ਡੇਲੀ ਸੂਟਾਂ ਦੀ ਵੀਡੀਓ। ਹੁਣ ਮੈਨੂੰ ਵੀ ਔਖਾ ਹੈ ਜੀ ਜ਼ਿਆਦਾ ਤਿੰਨ ਤਿੰਨ ਵੀਡੀਓ ਪਾਉਣੀ ਆ। ਪਲੀਜ਼ ਜਲਦੀ ਤੋਂ ਜਲਦੀ ਕਰ ਦਿਓ ਸ਼ੇਅਰ ਚੈਨਲ ਨੂੰ ਖਿੱਚ ਕੇ, ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ, ਤੇ ਆਪਣੇ ਵੀਡੀਓ ਨੇ ਜਿਹੜੀਆਂ ਨੋਟੀਫਿਕੇਸ਼ਨ ਹਰ ਇੱਕ ਕੋਲੇ ਜਾ ਸਕੇ, ਨਾਲੇ ਨਾਰਮਲ ਰੇਂਜ ਦੇ ਸੂਟ ਨੇ, ਹਰ ਇੱਕ ਭੈਣ ਨੂੰ ਮਿਲ ਜਾਣ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਹੁੰਦੇ ਨੇ ਆਪਣੇ, ਬਹੁਤ ਸੋਹਣੀ ਕਲੈਕਸ਼ਨ ਹੈ, ਬ੍ਰਾਂਡ ਦੀ ਫੈਬਰਿਕ ਰਹੂਗੀ ਜੀ। ਕੋਈ ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਨਾਰਮਲ ਹਨਾ ਵੀ ਸੇਲ ਦੇ ਵਿੱਚੋਂ ਚੱਕ ਕੇ ਸੂਟ ਦੇ ਦਾਂਗੇ। ਵਧੀਆ ਬ੍ਰਾਂਡ ਦੀ ਫੈਬਰਿਕ ਆਊਗੀ ਜੀ ਤੁਹਾਡੇ ਕੋਲ। ਜਦੋਂ ਤੁਹਾਡੇ ਕੋਲ ਇੱਕ ਸੂਟ, ਤੁਸੀਂ ਮੇਰੀਆਂ ਭੈਣਾਂ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ ਜੀ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਏ ਜੀ ਤਾਂ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਕਿਵੇਂ ਦੀ ਫੈਬਰਿਕ ਹੈ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਤੋਂ ਪਹਿਲਾ ਸੂਟ ਰਹੂਗਾ ਜੀ ਪਿਓਰ ਕਰੇਵ ਦਾ, ਇਹ ਪ੍ਰਿੰਟਡ ਸੂਟ ਹੈ ਜੀ। ਤੁਹਾਨੂੰ ਵਧੀਆ ਕਰੇਵ ਮਿਲੂਗੀ ਨੈਚੁਰਲ, ਬਹੁਤ ਵਧੀਆ ਫੈਬਰਿਕ ਹੈ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਦੇਖੋ, ਬਿਲਕੁਲ ਲਾਈਟ weight ਹੈ, ਕਿੰਨਾ ਸੋਹਣਾ ਇਹਦਾ ਪ੍ਰਿੰਟ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਕਲਰ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਜੇ ਤੁਸੀਂ ਇਹਦੇ ਨਾਲ ਪਤਾ ਕੀ ਹੈ, ਜੇ ਹੁਣ ਆਪਾਂ ਇਹਦੇ ਨਾਲ ਮੈਚਿੰਗ ਕਰਾਂਗੇ ਜੀ, ਇਹ ਸੇਮ ਕਲਰ ਨਹੀਂ ਮਿਲਣਾ ਜਿਹੜਾ ਕਰੇਵ ਦੇ ਵਿੱਚ ਵੀ, ਚਾਹੇ ਉਹ ਲਾਈਟ ਹੋ ਜੇ ਚਾਹੇ ਉਹ ਡਾਰਕ ਹੋ ਜੇ। ਇਹਨੂੰ ਆਲ ਓਵਰ ਲੈਣ ਦਾ ਹੀ ਫਾਇਦਾ ਹੈ, ਕਿਉਂ ਇਹ ਜ਼ਿਆਦਾ ਕੋਈ ਹੈਵੀ ਨਹੀਂ ਹੈਗਾ ਤੇ ਵੀ ਆਪਾਂ ਨੂੰ ਆਲ ਓਵਰ ਇਹ ਪਾਇਆ ਹੋਇਆ ਸੋਹਣਾ ਨਹੀਂ ਲੱਗਣਾ। ਨਾਰਮਲ ਵੀ ਆਪਾਂ ਜਿਵੇਂ ਕਰੇਬ ਦਾ ਸੂਟ ਆਪਾਂ ਹੁਣ ਕਢਾਈ ਵਾਲਾ ਵੀ ਸਲਵਾਰ ਨਾਲ ਦੀ ਵੀ ਪਾਉਂਦੇ ਆ, ਇਸੇ ਤਰ੍ਹਾਂ ਇਹ ਤੁਹਾਨੂੰ ਬਹੁਤ ਵਧੀਆ ਅਰਜਨ ਦੀ ਕਰੇਬ ਦਾ, ਦੇਖੋ ਜੀ, ਬਹੁਤ ਵਧੀਆ ਤੁਹਾਨੂੰ ਫੈਬਰਿਕ ਮਿਲੂਗੀ ਜੀ ਕਰੇਬ। ਇਹ ਤੁਹਾਡੇ ਕੋਲੇ ਸੂਟ ਪਹੁੰਚਣ ਤੇ ਪਤਾ ਲੱਗ ਜੂਗਾ ਤੁਹਾਨੂੰ। ਬਹੁਤ ਸੋਹਣਾ ਸੂਟ ਹੈ ਇਹ, ਬਹੁਤ ਪਿਆਰਾ ਕਲਰ ਹੈ, ਮਸਟਰਡ ਕਲਰ ਹੈ ਇਹਦਾ। ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਜੇ ਤੁਸੀਂ ਆਲ ਓਵਰ ਲਓਗੇ ਜੀ ਤਾਂ ਇਹਦਾ 2300 ਰੁਪਏ ਪ੍ਰਾਈਸ ਰਹੂਗਾ। ਮੈਚਿੰਗ ਵੈਸੇ ਵੀ ਤੁਸੀਂ ਕਰ ਤਾਂ ਸਕਦੇ ਹੋ, ਪਰ ਸਾਨੂੰ ਇਹ ਕਨਫਰਮ ਨਹੀਂ ਹੈਗਾ ਪੱਕਾ ਵੀ ਇਹਦੇ ਨਾਲ ਸੇਮ ਆ ਨਾ ਵੀ ਕਲਰ ਮਿਲ ਜੂਗਾ ਕਿ ਨਾ। ਤੇ ਬਾਕੀ ਜੇ ਆਪਾਂ ਡਾਈ ਕਰਵਾਉਂਦੇ ਆ ਜੀ, ਤਾਂ ਡਾਈ ਵਾਲੀ ਸਲਵਾਰ ਹੈ ਜਿਹੜੀ, ਉਹਦੇ ਵਿੱਚ ਨਾ ਬਾਅਦ ਦੇ ਵਿੱਚ ਜਦੋਂ ਆਪਾਂ ਧੋਂਦੇ ਆ ਲਸਰਾਂ ਪੈ ਜਾਂਦੀਆਂ ਹੁੰਦੀਆਂ ਨੇ, ਇਹ ਦਿੱਕਤ ਆਉਂਦੀ ਹੈ ਇਹਨਾਂ ਦੀ ਡਾਈ ਵਾਲੀਆਂ ਸਲਵਾਰਾਂ ਦੀ, ਹੋਰ ਕੋਈ ਚੱਕਰ ਨਹੀਂ। ਚਲੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਟੈਬੀ ਦੇ ਵਿੱਚ ਨਿਊ ਡਿਜ਼ਾਈਨ ਦਿਖਾਉਂਦੇ ਆ। ਬਹੁਤ ਸੋਹਣਾ ਡਿਜ਼ਾਈਨ ਆ, ਦੇਖੋ ਜੀ, ਇਸ ਤਰ੍ਹਾਂ ਬਲੈਕ ਕਲਰ ਹੈ ਇਹਦਾ, ਇਹਦੇ ਵਿੱਚ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਫੈਬਰਿਕ ਦੇਖੋ, ਇਹ ਨਾ ਇਹਦੇ ਵਿੱਚ ਪੰਜ ਕਲਰ ਸੀ, ਆਪਣੇ ਕੋਲੇ ਰਹਿ ਗਏ ਜੀ ਤਿੰਨ ਕਲਰ। ਬਾਕੀ ਤੁਸੀਂ ਮੇਰੇ ਕੋਲੋਂ ਪਿੱਕਾਂ ਲੈ ਸਕਦੇ ਹੋ, ਜੋ ਵੀ ਹੋ ਜੇ ਸੂਟ ਆਪਾਂ ਨੂੰ ਸ਼ਾਪ ਤੋਂ ਵੀ ਮਿਲ ਗਏ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹਨੂੰ ਚਾਹੇ ਤੁਸੀਂ ਆਲ ਓਵਰ ਲੈ ਸਕਦੇ ਹੋ ਜੀ। ਇਹ 5 ਮੀਟਰ ਕੱਪੜਾ ਹੈ ਜੀ। ਜੇ ਤੁਸੀਂ ਮੈਚਿੰਗ ਕਰੋਗੇ ਤਾਂ ਆਪਾਂ ਤੁਹਾਨੂੰ 2.5 ਮੀਟਰ ਕੱਟ ਕੇ ਦੇ ਦਾਂਗੇ। ਆਲ ਓਵਰ ਲਓਗੇ ਜੀ ਤਾਂ ਤੁਹਾਨੂੰ ਪਊਗਾ ਇਹ 2200 ਰੁਪਏ ਦੇ ਵਿੱਚ। ਜੇ ਤੁਸੀਂ ਲਓਗੇ ਇਹਨੂੰ ਮੈਚਿੰਗ ਤਾਂ ਤੁਹਾਨੂੰ ਪਊਗਾ ਜੀ ਇਹ 1790 ਦੇ ਵਿੱਚ। ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਪ੍ਰਾਈਜ਼ ਨੇ। ਇਹਦੇ ਨਾਲ ਆਪਾਂ ਨੇ ਸਲਵਾਰ ਲਾਈ ਹੈ ਜੀ ਇਹ ਵਾਲੀ ਅਨੀਅਨ ਕਲਰ ਦੀ। ਦੇਖੋ, ਇਸ ਤਰ੍ਹਾਂ ਦੀ ਮੈਚਿੰਗ। ਬਾਕੀ ਤੁਹਾਡੀ ਚੋਇਸ ਹੈ, ਜੇ ਤੁਸੀਂ ਬਲੈਕ ਕਲਰ ਦੀ ਸਲਵਾਰ ਲਾਉਣੀ ਹੈ ਤਾਂ ਤੁਸੀਂ ਉਹ ਵੀ ਲਗਵਾ ਸਕਦੇ ਹੋ। ਇਹਦੇ ਨਾਲ ਬਹੁਤ ਸੋਹਣੇ ਟਾਈ ਡਾਈ ਦੁਪੱਟੇ ਨੇ ਜਿਹੜੇ ਕਰਵਾ ਕੇ ਜੀ, ਬਹੁਤ ਸੋਹਣੇ ਫੈਬਰਿਕ ਵਧੀਆ ਹੈਗੀ ਜੀ। ਬਹੁਤ ਸੋਹਣੀ ਫੈਬਰਿਕ ਦੇ ਆਪਾਂ ਦੁਪੱਟੇ ਡਾਈ ਕਰਵਾ ਕੇ ਦੇਵਾਂਗੇ ਤੇ ਸੋਹਣਾ ਡਿਜ਼ਾਈਨ ਬਣਾ ਕੇ ਦੇਵਾਂਗੇ, ਫਿਨਿਸ਼ਿੰਗ ਕਰਕੇ ਦੇਵਾਂਗੇ। ਸੂਟ ਨਾ ਮੂੰਹੋਂ ਬੋਲਣ ਲੱਗ ਜਾਂਦੇ ਨੇ। ਦੇਖੋ ਜੀ, ਇਸ ਤੋਂ ਬਾਅਦ ਬਲੈਕ ਦੇ ਵਿੱਚ ਇੱਕ ਡਿਜ਼ਾਈਨ ਆ ਗਿਆ ਜੀ ਇਹ ਵਾਲਾ। ਦੇਖੋ, ਇਹ ਵੀ ਬਲੈਕ ਕਲਰ ਰਹੂਗਾ, ਪਰ ਇਹਦੇ ਕਲਰਾਂ ਦਾ ਚੇਂਜ ਆ ਗਿਆ। ਦੇਖੋ ਜੀ, ਇਹਦੇ ਵਿੱਚ ਪ੍ਰਿੰਟਿੰਗ ਹੋਰ ਹੈ ਤੇ ਕਲਰ ਹੋਰ ਨੇ ਪ੍ਰਿੰਟਿੰਗ ਦੇ। ਇਸ ਦਾ ਇਹ ਰਹਿ ਗਿਆ ਜੀ ਪ੍ਰਿੰਟਿੰਗ। ਦੇਖੋ, ਬਹੁਤ ਪਿਆਰੀ ਸੂਟ ਨੇ, ਬਹੁਤ ਪਿਆਰੀ ਫੈਬਰਿਕ ਹੈ। ਇਹਦੇ ਨਾਲ ਰਹੂਗਾ ਜੀ ਇਸ ਤਰ੍ਹਾਂ ਦੀ ਸਲਵਾਰ। ਬਾਕੀ ਤੁਹਾਡੀ ਚੋਇਸ, ਆਫ ਵਾਈਟ ਆਪਾਂ ਨੇ ਸਲਵਾਰ ਲਾਈ ਹੈ। ਇਹ ਤੁਹਾਨੂੰ ਸਾਰੇ ਸੂਟ ਆਲ ਓਵਰ ਵੀ ਮਿਲ ਜਾਣਗੇ ਜੀ। ਜੇ ਤੁਸੀਂ ਨੇ ਮੈਚਿੰਗ ਲੈਣੀ ਹੈ ਤਾਂ ਤੁਹਾਨੂੰ ਮੈਚਿੰਗ ਵੀ ਮਿਲ ਜੂਗੀ। ਦਿਆ ਕਰੋ, ਹਰ ਇੱਕ ਭੈਣ ਕੋਲੇ ਆਪਣੇ ਪ੍ਰਿੰਟ ਸੂਟਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਾ ਸਕੇ। ਇਸ ਤੋਂ ਬਾਅਦ ਵਾਲਾ ਕਲਰ ਆ ਗਿਆ ਜੀ ਵਾਈਨ ਕਲਰ, ਬਹੁਤ ਪਿਆਰਾ ਕਲਰ ਆ। ਦੇਖੋ ਜੀ, ਇਹ ਹੈਗਾ ਵਾਈਨ ਕਲਰ। ਦੇਖੋ, ਬਹੁਤ ਸੋਹਣਾ ਕਲਰ ਹੈ ਇਹ। ਲਾਇਆ ਦੇਖੋ, ਫੋਨ ਦੇ ਵਿੱਚ ਨਾ ਸੇਮ ਕਲਰ ਦਿਖ ਰਿਹਾ, ਜਿਵੇਂ ਵੀ ਆਪਾਂ ਤੁਹਾਨੂੰ ਫੋਨ ਦੇ ਵਿੱਚ ਸੂਟ ਦਾ ਕਲਰ ਹੈ ਨਾ, ਫੋਨ ਦੇ ਵਿੱਚ ਸੇਮ ਕਲਰ ਦਿਖ ਰਿਹਾ। ਬਾਕੀ ਸੋ ਤੁਹਾਡੀ ਚੋਇਸ ਆ, ਜਿਵੇਂ ਦਾ ਸੂਟ ਤੁਸੀਂ ਕਹੋਗੇ ਜੀ ਆਪਾਂ ਉਵੇਂ ਦਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਅਨੀਅਨ ਕਲਰ ਦੀ ਰੱਖੀ ਹੈ ਜੀ ਸਲਵਾਰ। ਸਲਵਾਰ ਦੀ ਫੈਬਰਿਕ ਵੀ ਤੁਹਾਨੂੰ ਵਧੀਆ ਮਿਲੂਗੀ। ਲਓ ਜੀ ਸਕਰੀਨਸ਼ਾਟ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ, ਬਹੁਤ ਪਿਆਰੇ ਕਲਰ ਨੇ। ਹਜੇ ਆਪਾਂ ਇਹਦੇ ਉੱਪਰ ਲੌਂਗ ਵੀਡੀਓ ਨਹੀਂ ਪਾ ਰਹੇ ਜੀ, ਇਸ ਕਰਕੇ ਕਿ ਥੋੜ੍ਹਾ ਜਿਹਾ ਹਜੇ ਵੀ ਮੈਨੂੰ ਵੀ ਬਿਜੀ ਹੁੰਦੀ ਹਾਂ ਮੈਂ, ਸੋ ਜਿੰਨੀ ਕੁ ਮੈਥੋਂ ਬਣਦੀ ਹੈ ਵੀਡੀਓ ਮੈਂ ਕੋਸ਼ਿਸ਼ ਕਰ ਲੈਂਦੀ ਹਾਂ। ਪਤਾ ਦੋ ਦੋ ਚੈਨਲਾਂ 'ਤੇ ਵੀਡੀਓ ਪਾਉਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਲਓ ਜੀ ਸਕਰੀਨਸ਼ਾਟ, ਬਹੁਤ ਪਿਆਰੇ ਸੂਟ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪ੍ਰਿੰਟ ਫੈਬਰਿਕ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗੇ। ਤੇ ਰੇਂਜ ਹੈ ਜਿਹੜੀ ਆਪਾਂ ਨੇ ਤੁਹਾਨੂੰ ਨਾਲ ਨਾਲ ਦੱਸ ਦਿੱਤੀ ਹੈ ਜੀ। ਆਪਣੇ ਸੂਟ ਹੁੰਦੇ ਨੇ ਜਿਹੜੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ ਹੁੰਦੇ ਨੇ, ਜ਼ਿਆਦਾ ਰੇਟ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ, ਵੀਡੀਓ ਦੇ ਵਿੱਚ ਤੁਸੀਂ ਦੇਖਦੇ ਹੋ। ਤੇ ਹਰ ਇੱਕ ਭੈਣ ਨੂੰ ਹੁੰਦਾ ਵੀ ਆਪਾਂ ਸੂਟ ਆ ਜਿਹੜਾ ਸੋਹਣਾ ਪਾਈਏ ਤੇ ਆਪਾਂ ਨੂੰ ਜਿਹੜਾ ਬਜਟ ਹੈ ਆਪਣਾ, ਥੋੜ੍ਹੇ ਬਜਟ ਦੇ ਵਿੱਚ ਆਪਾਂ ਨੂੰ ਸੂਟ ਮਿਲ ਜੇ। ਆਪਣੇ ਕੋਲੋਂ ਤੁਹਾਨੂੰ ਵਧੀਆ ਨਾਰਮਲ ਰੇਂਜ ਦੇ ਵਿੱਚ ਵਧੀਆ ਬ੍ਰਾਂਡ ਦੇ ਸੂਟ ਮਿਲਣਗੇ ਜੀ। ਬਾਕੀ ਤੁਸੀਂ ਜੇ ਭੈਣਾਂ ਨੇ ਕਿਸੇ ਨੇ ਸਟਿਚਿੰਗ ਕਰਵਾਉਣੀ ਹੈ ਜੀ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਬਹੁਤ ਸੋਹਣੀ ਸਟਿਚਿੰਗ ਕਰਵਾਉਂਦੇ ਆਪਾਂ, ਵਧੀਆ ਆਪਣੇ ਕੋਲੇ ਜਿਹੜੇ ਹੈਗੇ ਨੇ ਟੇਲਰ ਬਹੁਤ ਵਧੀਆ ਨੇ ਜੀ। ਦੇਖੋ ਜੀ, ਇਸ ਤੋਂ ਬਾਅਦ ਹਨਾ ਤੁਸੀਂ ਆਪਣਾ ਇੰਸਟਾਗ੍ਰਾਮ ਦੀ ਆਈਡੀ ਉਹਨੂੰ ਫੋਲੋ ਕਰੋ ਤੇ ਆਪਣੇ ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ। ਵੀਡੀਓ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਕਿਵੇਂ ਲੱਗੀ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਇੱਕ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਹਾਡਾ ਸੂਟ ਆ ਨਾ ਜੇ ਤੁਸੀਂ ਰਖਵਾਓਗੇ ਜੀ, ਜਦੋਂ ਤੁਹਾਡੀ ਪੇਮੈਂਟ ਆ ਗਈ ਜੀ ਉਦੋਂ ਹੀ ਰੱਖਿਆ ਜਾਊਗਾ। ਉਸ ਤੋਂ ਪਹਿਲਾਂ ਜੇ ਤਾਂ ਚਾਹੇ ਤੁਸੀਂ ਨੇ ਕਹਿ ਵੀ ਦਿੱਤਾ ਵੀ ਰੱਖ ਲਓ, ਤੇ ਜੇ ਕਿਸੇ ਭੈਣ ਦੀ ਉਸ ਤੋਂ ਪਹਿਲਾਂ ਹੋਰ ਪੇਮੈਂਟ ਆ ਗਈ ਜੀ ਤਾਂ ਉਹਨਾਂ ਲਈ ਹੀ ਹੋਊਗਾ। ਪਲੀਜ਼ ਮੇਰੇ ਨਾਲ ਦੋ ਤਿੰਨ ਕਸਟਮਰ ਜਿਹੜੇ ਐਵੇਂ ਕਰ ਗਏ ਵੀ ਸੂਟ ਰਖਾ ਕੇ ਹੁਣ ਬਾਅਦ 'ਚ ਉਹ ਫੋਨ ਨਹੀਂ ਚੱਕਦੇ, 6-6 ਮਹੀਨੇ ਹੋ ਗਏ। ਤੇ ਸੌਰੀ ਜੀ, ਮੈਨੂੰ ਮਜਬੂਰੀ 'ਚ ਕਰਨਾ ਪਿਆ ਇਹ ਹਨਾ, ਕਹਿਣਾ ਪਿਆ, ਮੈਂ ਚਾਹੁੰਦੀ ਨਹੀਂ ਸੀ ਵੀ ਇਹ ਕੰਮ ਮੈਂ ਕਰਾਂ। ਪਲੀਜ਼ ਰਿਕਵੈਸਟ ਹੈ ਜੀ, ਤੁਸੀਂ ਸਮਝਿਆ ਕਰੋ ਹਨਾ, ਪੇਮੈਂਟ ਕਰੋ ਤੇ ਆਪਣਾ ਸੂਟ ਰਖਾ ਲਓ। ਜੇ ਤੁਸੀਂ ਹੋਰ ਸੂਟ ਲੈਣੇ ਨੇ ਤਾਂ ਪਾਰਸਲ ਸਾਨੂੰ ਦੱਸ ਦਿਓ ਵੀ ਹਜੇ ਤੁਸੀਂ ਲਾਇਓ ਨਾ, ਤਾਂ ਆਪਾਂ ਜਦੋਂ ਤੁਸੀਂ ਕਹੋਗੇ ਉਦੋਂ ਤੁਹਾਡਾ ਪਾਰਸਲ ਹੈ ਜਿਹੜਾ ਲੱਗ ਜੂਗਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।